ਚਾਲ ਕੀਤੀ ਹੈ ਕੀ ਮਤਲਬ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਿੰਗ ਪ੍ਰਧਾਨ ਸਾਹਿਬ ਨੇ ਉਂਧੜ ਸਾਹਿਬ ਨੇ ਤੇ ਪਾਰਲੀਮੈਂਟਰੀ ਬੋਰਡ ਨੇ 20 ਤਰੀਕ ਤੋਂ ਭਰਤੀ ਦਾ ਐਲਾਨ ਕੀਤਾ ਸੋ ਆਮ ਅਕਾਲੀ ਦਲ ਦੇ ਵਰਕਰ ਹੋਣ ਦੇ ਨਾਤੇ ਅੱਜ ਮੈਂ ਬਾਦਲਪਿੰਡ ਆਂ ਜਿੱਥੇ ਸਫਰ ਹੈ ਸਾਡਾ ਅਕਾਲੀ ਦਲ ਦਾ ਉੱਥੇ ਸਾਡੀ ਮਹਿੰਮ ਅੱਜ ਸ਼ੁਰੂ ਹੋਈ ਹੈ ਪਾਰਟੀ ਦੇ ਹਦਾਇਤਾਂ ਦੇ ਤਹਿਤ ਤੇ ਉਹ ਸੰਬੰਧ ਵਿੱਚ ਮੈਂ ਅੱਜ ਆਪਣੀ ਭਰਤੀ ਪਹਿਲੀ ਵਿੱਚ ਸ਼ਾਮਲ ਹੋਇਆ ਤੇ ਮੈਂਬਰਸ਼ਿਪ ਆਪਣਾ ਪਤੀ ਭਰੀ ਹੈ ਤੇ ਮੈਂਬਰਸ਼ਿਪ ਮੈਂ ਪ੍ਰਾਪਤ ਕੀਤੀ ਹੈ ਕਿੰਨਾ ਟਿਕਾ ਕਰਦੀ ਹੈ ਇਥੇ ਵਰਕਰ ਜਿਹੜੇ ਦੱਸ ਰਹੇ ਸੀ ਤਕਰੀਬਨ 40000 ਵਰਕ ਕੱਲੇ ਲੰਬੀ ਹਲਕੇ ਦੇ ਮੈਂਬਰ ਬਣ ਗਏ ਸਾਡਾ ਟਾਰਗੇਟ ਹੈ ਤਕਰੀਬਨ 50 ਲੱਖ ਤੱਕ ਮੈਂਬਰਸ਼ਿਪ ਸਾਡੀ ਕਾਲੀ ਸਰ ਇੱਕ ਉਹ ਜੋ ਕਮ ਸਫਲ ਹੋਣੇ ਕੁਆਟੀ ਦੇ ਰਿਜ਼ਲਟ ਆਇਆ ਹਰਿਆਣਾ ਦੇਖੋ ਤੁਸੀਂ ਗੱਲ ਕਲੀਅਰ ਹੈ ਜਿਹੜੇ ਹਰਿਆਣੇ ਚ ਰਿਜ਼ਲਟ ਆਏ ਆ ਬੜੀ ਕਲੀਅਰ ਮੈਸੇਜ ਦਿੰਦਾ ਹੈ ਕਿ ਜਿਹੜੇ ਲੋਕ ਸਿੱਖ ਧਰਮ ਨੂੰ ਵਿਦ ਇੰਟਰਫੇਰੈਂਸ ਕਰਨਗੇ ਬੜੀਆਂ ਤਾਕਤਾਂ ਸਿੱਖ ਸੰਗਤ ਉਹਨਾਂ ਨੂੰ ਨਕਾਰ ਕੇ ਪਰੇ ਸਿੱਟੂ। ਦਾਦੂ ਵਾਲ ਤੇ ਸਾਰੇ ਜਿਹੜੇ ਹਾਰੇ ਐ ਏਜੰਸੀਆਂ ਦੇ ਬੰਦੇ ਐ। ਉਹਨਾਂ ਨੇ ਪੰਜਾਬ 'ਚ ਵੀ ਗੰਦ ਪਾਇਆ ਤੇ ਹਰਿਆਣੇ 'ਚ ਵੀ ਆ ਦਾਦੂ ਵਾਲਾ ਤੇ ਜਿਹੜੇ ਆ ਲੋਕ ਐ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਲੱਕਰਾਇਆ ਦੇਖੋ ਆ ਪਰਦੀ। ਸੋ ਇੱਕ ਕਲੀਅਰ ਮੈਸੇਜ ਐ ਆਤਾਕ ਤਾਨੂੰ ਕਿ ਤੁਸੀਂ ਕਿਸੇ ਦੇ ਧਰਮ ਦੇ ਵਿੱਚ ਇੰਟਰਫੇਅਰ ਨਾ ਕਰੋ ਉਸ ਧਰਮ ਦੇ ਲੋਕ ਹੀ ਫੈਸਲਾ ਕਰ ਆਪਣੇ ਧਰਮ ਦੀ ਗੁਰੂ ਘਰਾਂ ਦੀ ਦੇਖਭਾਲ ਕਿਵੇਂ ਕਰਨੀ ਹੈ ਜਿਹੜੇ ਆਤਾਕਤਾ ਲੱਗੀਆਂ ਉਸ ਕਰਕੇ ਸਿੱਖ ਸੰਗਤ ਨੇ ਉਹਨਾਂ ਨੂੰ ਕਰਿਆ